ਐਂਟੀ ਕਰਪਸ਼ਨ ਮੁਹਿੰਮ ਤਹਿਤ ਵਿਜੀਲੈਂਸ ਵੱਲੋਂ ਲਗਾਤਾਰ ਹੀ ਰਿਸ਼ਵਤ ਲੈਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਲੁਧਿਆਣਾ 'ਚ ਵੀ ਰਿਸ਼ਵਤ ਲੈ ਰਹੇ ਇੱਕ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਗਈ ਹੈ। ਤਾਂ ਦੱਸ ਦਈਏ, ਗ੍ਰਿਫਤਾਰ ਕੀਤੇ ਗਏ ਪੁਲਿਸ ਮੁਲਾਜ਼ਮ ਵੱਲੋਂ 1,15,000 ਰੁਪਏ ਦੀ ਰਿਸ਼ਵਤ ਲਈ ਜਾ ਰਹੀ ਸੀ, ਜਿਸ ਦੌਰਾਨ ਵਿਜੀਲੈਂਸ ਨੇ ਮੌਕੇ ਤੇ ਛਾਪਾ ਮਾਰ ਕੇ ਇਸ ਹਵਲਦਾਰ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਖਿਲਾਫ ਅਗਲੇਰੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇੱਕ ਵਾਰ ਤੁਹਾਨੂੰ ਤਸਵੀਰਾਂ ਦਾ ਰੁਖ ਵੀ ਕਰਾ ਦਿੰਦੇ ਹਾਂ ਤੇ ਇਸ ਦੇ ਨਾਲ ਹੀ ਅਧਿਕਾਰੀਆਂ ਦਾ ਕੀ ਕਹਿਣਾ, ਉਹ ਵੀ ਜ਼ਰੂਰ ਸੁਣਾ ਦਿੰਦੇ ਹਾਂ।
ਇੱਕ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਆਈ ਸੀ। ਕਪਿਲ ਓਬਰਾਏ ਨੇ ਜਨਕਪੁਰੀ ਤੋਂ, ਇਹਨਾਂ ਦੀ ਸ਼ਾਪ ਹੈਗੀ ਆ ਇੰਡਸਟਰੀ ਏਰੀਆ ਵਿੱਚ, ਔਰ ਇਹਨਾਂ ਦਾ ਕਹਿਣਾ ਸੀ ਵੀ ਇਹਨਾਂ ਦੇ ਅੰਕਲ ਨੂੰ ਚੁੱਕ ਕੇ ਲੈ ਗਏ ਸੀਗੇ ਚੌਂਕੀ ਜਿਹੜੀ ਰਾਮਗੜ੍ਹ, ਜਿਹੜੀ ਥਾਣਾ ਜਮਾਲਪੁਰ ਚ ਪੈਂਦੀ ਹੈ। ਹੌਲਦਾਰ ਸੁਖਦੇਵ ਸਿੰਘ ਨਾਲ ਆਪਣੇ ਏਐਸਆਈ ਸੀਗਾ ਬਰਿੰਦਰਜੀਤ ਸਿੰਘ ਵਗੈਰਾ। ਔਰ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਇਹ ਫਿਰ ਇਹਨਾਂ ਨੂੰ, ਉਹਨਾਂ ਤੇ ਐਲੀਗੇਸ਼ਨ ਇਹ ਸੀ ਵੀ ਇਹਨਾਂ ਨੇ ਕੋਈ ਚੋਰੀ ਦਾ ਮਾਲ ਲਿਆ ਹੈਗਾ। ਉਹ ਫਿਰ ਮਾਲ ਮੂਲ ਜਿਹੜਾ ਸੀਗਾ ਜੋ ਵੀ, ਉਹ ਵੀ ਲੈ ਗਏ ਸੀ ਚੌਂਕੀ 'ਚ, ਉਹਨਾਂ ਦੇ ਕੈਮਰੇ ਵਗੈਰਾ ਵੀ ਪੁੱਟ ਕੇ ਲੈ ਗਏ ਸੀਗੇ। ਫਿਰ ਬਾਅਦ ਵਿੱਚ ਇਹਨਾਂ ਦਾ ਨਾ ਤਾਂ ਕੋਈ ਪਰਚਾ ਹੋਇਆ ਸੀਗਾ ਤੇ ਉਹਦੇ 'ਚ ਇਹ ਗੱਲ ਸਾਹਮਣੇ ਆਈ ਸੀ ਵੀ ਇਹਨਾਂ ਨੇ 1,15,000 ਰੁਪਇਆ ਲਿਆ ਹੈਗਾ ਦੋ ਕਿਸ਼ਤਾਂ 'ਚ, ਔਰ ਜਿਹੜੀ ਮੁੰਸ਼ੀ ਹੈਗਾ ਉਹਦੀ ਉਹਨਾਂ ਨੇ ਰਿਕਾਰਡਿੰਗ ਵੀ ਕਰ ਲਈ ਸੀ, ਵੌਇਸ ਰਿਕਾਰਡ। ਉਹ ਸਾਰੀ ਡੀਐਸਪੀ ਸਾਡੇ ਰੇਂਜ 2 ਸ਼ਿਵਚੰਦ, ਉਹਨਾਂ ਨੇ ਇਨਕੁਆਇਰੀ ਕੀਤੀ ਹੈ ਤੇ ਹਾਲਾਤ ਇਹੀ ਪਾਏ ਗਏ ਸੀ ਵੀ ਇਹ ਜਿਹੜੇ ਪੈਸੇ ਲੈਣੇ ਸਾਬਤ ਹੁੰਦੇ ਨੇ ਔਰ ਡਿਮਾਂਡ ਵੀ 5 ਲੱਖ ਦੀ ਹੋਰ ਕੀਤੀ ਸੀਗੀ ਔਰ ਵੀ ਨਹੀਂ ਤਾਂ ਤੁਹਾਡੇ ਤੇ ਪਰਚਾ ਦੇ ਦੇਣਾ। ਉਹ ਇਸ ਕਰਕੇ ਇਹਦੀ ਇਨਕੁਆਇਰੀ ਤੋਂ ਬਾਅਦ ਇਹਦਾ ਮੁਕੱਦਮਾ ਦਰਜ ਕੀਤਾ ਗਿਆ 7 ਪੀਸੀ ਐਕਟ ਤਹਿਤ। ਐਸਸੀ ਸੁਖਦੇਵ ਸਿੰਘ ਜਿਹੜਾ ਮੁੰਸ਼ੀ ਹੈਗਾ, ਇਹਨੂੰ ਅੱਜ ਅਰੈਸਟ ਕਰ ਲਿਆ ਔਰ ਜਿਹੜਾ ਏਐਸਆਈ ਬਰਿੰਦਰਜੀਤ ਸਿੰਘ ਆ ਚੌਂਕੀ 'ਚ, ਉਹਦਾ ਰੋਲ ਐਗਜ਼ਾਮਿਨ ਕੀਤਾ ਜਾ ਰਿਹਾ ਔਰ ਐਗਜ਼ਾਮਿਨ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਦੋਸ਼ੀ ਹੈਗਾ ਇਹ ਮੁੰਸ਼ੀ, ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ।
Jan Hetaishi, टीआरपी नहीं, भरोसा आपका।